खेरा जी कांग्रेस के एक सीनियर लीडर हैं और जिस तरीके का धक्का उनके साथ हुआ मतलब बेल होने के बाद उसी दिन सुबह सुबह एक नई एफ दायर करके दोबारा से उनको जेल में डालना मैं समझता हूं कि बहुत ही हमारे लोकतंत्र के लिए बहुत गलत बात है हम आज मिले सी तकड़े ने आप उन्होंने भी कही है कि भाई तकड़े रहो साडी पार्टी की तरफ से भी मैंने उनको मैसेज दिया है कि आप तकड़े रहो हम जो सच की लड़ाई है उसको हमेशा लड़ते रहे सरकार की मंशा क्या है क्या ने ने ज़िए। ज़िए आप देख रहे हैं ना मैं क्या विंडिक्टिव राजनीति बिल्कुल सामने आ रही है छोटे से छोटे नेता और बड़े से बड़े नेता को आज जिस तरीके से प्रताड़ित किया जा रहा है ਕਮੂਚੇ ਬਰਤਣਾ ਕਰਦਾ ਯਾਦੋ ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਗੈਂਗਸਟਰ ਵਾਲ ਨੂੰ ਕੈਂਸਲਰ ਵਾਲ ਨਾਲ ਜੋੜਿਆ ਜਾ ਰਿਹਾ ਜਿਸ ਤਰ੍ਹਾਂ ਸਖਪਾਲ ਕਹਿ ਰਹੇ ਹਨ ਦੁਬਾਰਾ ਕਹਿ ਰਹੇ ਨੇ ਕਿ ਕੁਪਰਗਵਾਲ ਕੁਰੀਆ ਨੂੰ ਜੋੜਿਆ ਇਹ ਵੀ ਸਾਹਮਣੇ ਆ ਜਾਏਗਾ ਔਰ ਮੈਂ ਸਮਝਦਾ ਹੂੰ ਇਹ ਉਸੇ ਦਾ ਇੱਕ ਰਿਆਹੀ ਹੋਏਗਾ ਜੀ ਚੁੱਪਾਲ ਕਹਿ ਰਹੇ ਆ ਰਿਆ ਤੂੰ ਲੈ ਕੇ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੇਲੇ ਵੀ ਚੁੱਕੇ ਗਏ ਨੇ ਕਿ ਇਹ ਅਲਾਈਸ ਦਾ ਪ੍ਰੈਸ਼ਰ ਹੈ ਕਿ ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਤੇ ਤੁਸੀਂ ਆ ਨਹੀਂ ਮਦਦ ਨਹੀਂ ਕਰਦੀ ਕਿ ਮੈਂ ਉਹਨਾਂ ਦੀ ਕਿਹਾਗੇ ਤੇ

ਇਨਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਤੀਆਂ ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ ਉਹ ਤੋਂ ਪਹਿਲਾਂ ਵੀ ਕਰ ਲਈ। ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ ਉਹਨੂੰ ਬਾਜ਼ਾਰਾਂ ਤੇ ਤੇ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਹੈ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਹੈ। ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ। ਸੋ ਤੁਸੀਂ ਵੀ ਸੋ ਇਸ ਕਰਕੇ ਸਿੱਧੂ ਸਾਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਉਹ ਜੱਥੇਬੰਦ ਘਟਾਲੇ ਦੀ ਗੱਲ ਹੈ ਔਰ ਜੱਥੇਬੰਦ ਘਟਾਲੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰਦੀ ਹੈ। ਲੈयंस ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਲੱਗਦਾ? ਅਲਾਈਅੰਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਈਅੰਸ ਨੂੰ ਲੈ ਕੇ ਸੰਦੇਸ਼ ਅਨਾਜ ਨੂੰ ਦੇ ਕਿ ਸਾਹਿਬ ਇੱਕ ਮਿੰਟ ਦੱਸ ਦਿਓ ਜੀ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਜੀ ਜਾਂ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਇਕੱਠ ਗੱਲ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਇਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈ ਕਿ ਪ੍ਰੈਸ਼ਰ ਆ ਗਿਆ ਜੀ ਫੇਰ ਉਹ ਕਰਤਾ ਥੁਰਨਾ ਪਏਗਾ ਦੇਖੋ ਮੇਰੀ ਇੱਕ ਗੱਲ ਸੁਣੋ ਪਾਰਟੀ ਦੇ ਆ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਹੈ ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣ ਕੀ ਲੱਗਦਾ ਜਦੋਂ ਪੱਤ ਕੁਸ਼ਨਾ ਤੋਂ ਜਦੋਂ ਕੀਤਾ ਅੰਦਰ ਉਦੋਂ ਜਿਹੜਾ ਪੱਦਰ ਤੇ ਧਰਨੇ ਲੱਗੇ ਨੇ ਜਦੋਂ ਆ ਕੁਪਾਲ ਫੇਖ ਰੋ ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ ਅੱਗੇ ਵੀ ਹੋਣੀਆਂ ਆ ਅਸਲ ਤੇ ਕੀ ਹੈਗਾ ਆ ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਸ਼ਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਤੱਕੜੀ ਤੇ ਤੋੜ ਕੇ ਮਿਰਾਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ ਹੈ ਅੱਜ ਤੁਸੀਂ ਆਪ ਹੀ ਦੇਖਿਆ ਸੀਐਲਪੀ ਦੇ ਲੀਡਰ ਪ੍ਰਧਾਨ ਇੰਚਾਰਜ ਜੀ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਲਈ ਨਹੀਂ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਟੱਟ ਕੇ ਖੜੀ ਕੱਲੀ ਜੇ ਕੱਲੀ ਕਾਂਗਰਸ ਲੜਦੇ ਆ ਕੀ ਲੱਗਦਾ ਕਾਂਗਰਸ ਦਾ ਕਿੰਨੇ ਜਿੱਟਾ ਦੇਖੋ ਕਾਂਗਰਸ ਆਪਣੇ ਤੌਰ ਤੇ ਐਸਵੇ ਲਈ ਮੈਂ ਉਹ ਲੀਡਰ ਐ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆਂ ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂ ਕਿੰਨੀਆਂ ਸ਼ੀਟਾਂ ਮੰਨਦੇ ਫੇਰ ਵੀ ਮੇਰੀ ਗੱਲ ਸੁਣੋ ਨਾ ਤੇ ਮੈਂ ਲੀਡਰਾਂ ਵਾਂਗ ਕੋਈ ਜੋਤਸੀ ਐ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮੰਨਤੀ ਗਿੰਤੀ ਹੈਗੀ ਨਹੀਂ ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹਨ ਜੀਡੀਪੀ ਦਾ ਤਾਂ ਬੀਜਪੀ ਦਾ ਤਾਂ ਰਿਕਰਡ ਹੈ ਸਿੱਧਾ ਅਟੈਕ ਕਰਦੇ ਨੇ ਦਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ ਮਾਫੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਤੁਸੀਂ ਸਾਡੇ ਮੂੰਹ ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ ਕੌਣ ਕੀ ਕਹਿ ਰਿਹਾ ਉਹ ਤੇ ਸੁਖਵੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ ਉਹਨੂੰ ਪੁੱਛੋ ਤੇ ਸਹੀ ਕਹਿ ਕਿੰਨੂ ਰਿਹਾ ਹੱਤ ਜਿਹੜੇ ਭਾਜੀ ਤੁਸੀਂ ਆਪਣੇ ਕੋਲ ਬਣਾਈ ਜਾਂਦੇ ਹੋ ਕੀ ਹੋਊਗਾ ਜਿਵੇਂ ਸਿੱਧੂ ਐਂਡ ਜਿਹੜਾ ਇੱਕ ਗੱਲ ਦੱਸੋ ਜਦੋਂ ਦੀ ਦੁਨੀਆ ਬਣੀ ਆ ਘਰ ਚ ਭਾਂਡੇ ਖੜਕ ਕੇ ਤੇ ਆਏ ਨੇ ਤੁਹਾਡੇ ਘਰ ਵੀ ਖੜਕਣ ਡਏ ਆ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮੋਰ ਦਾ ਜਵਾਬ ਨਹੀਂ ਦੇ ਸਕਣਾ ਕਿ ਪੀੜਾ ਭੁੱਖ ਕਿਵੇਂ ਦੇਖਦੇ ਹੋ ਕਿਵੇਂ ਦੇਖਦੇ ਹੋ ਜਾਖੜਾ ਜਾ ਬੀਜੇਪੀ ਦਾ ਕੋਈ ਭੁੱਖ ਨਹੀਂ ਪੰਜਾਬ ਦੇ ਵਿੱਚ ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ ਚ ਪੈਣੀ ਹੈ ਕਦੀ ਬੀਜੇਪੀ ਨਹੀਂ ਖਾਦੀ ਨਹੀਂ ਹੋਣੀ ਠੀਕ ਹੈ